ਦਿਲੀ ਵਾਲੀਆਂ ਪਾਰਟੀਆਂ ਨੇ ਪੰਜਾਬ ਉਜਾੜ ਕੇ ਰੱਖ ਦਿੱਤਾ ਬਾਦਲ। ਦਿੱਲੀ ਤੋਂ ਆਈਆਂ ਪਾਰਟੀਆਂ ਨੇ ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨਵਾਂਸ਼ਹਿਰ ਦੇ ਡਾਕਟਰ ਅੰਬੇਦਕਰ ਚੌਂਕ ਵਿਖੇ ਅਕਾਲੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਕੀਤਾ। ਉਹ ਪੰਜਾਬ ਬਚਾਓ ਰੈਲੀ ਲੈ ਕੇ ਨਵਾਂਸ਼ਹਿਰ ਪਹੁੰਚੇ ਸਨ। ਸਰਦਾਰ ਬਾਦਲ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਗੁਰਬਖਸ਼ ਸਿੰਘ ਖਾਲਸਾ, ਜਰਨੈਲ ਸਿੰਘ ਵਾਹਦ, ਸੁਖਦੀਪ ਸਿੰਘ ਸ਼ਿਕਾਰ, ਬਰਜਿੰਦਰ ਸਿੰਘ ਹੁਸੈਨਪੁਰ, ਜਰਨੈਲ ਸਿੰਘ ਖਾਲਸਾ, ਪਰਮ ਸਿੰਘ ਖਾਲਸਾ, ਸ਼ੰਕਰ ਦੁੱਗਲ, ਬੀਬੀ ਜਿੰਦਰਜੀਤ ਕੌਰ ਖਾਲਸਾ ਤੇ ਵੱਡੀ ਗਿਣਤੀ 'ਚ ਅਕਾਲੀ ਦਲ ਦੇ ਸਮਰਥਕ ਹਾਜ਼ਰ ਸਨ। ਸਰਦਾਰ ਬਾਦਲ ਨੇ ਕਿਹਾ ਕਿ ਪਹਿਲਾਂ ਕਾਂਗਰਸ ਤੇ ਹੁਣ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ ਹੈ। ਅੱਜ ਕੋਈ ਵੀ ਸੁਰੱਖਿਅਤ ਨਹੀਂ। ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਪਤਾ ਨਹੀਂ ਕਿੱਥੇ ਕਿਸ ਨੂੰ ਗੋਲੀ ਵੱਜ ਜਾਵੇ। ਲੁੱਟਾਂ ਖੋਹਾਂ ਤਾਂ ਆਮ ਗੱਲ ਹੀ ਹੋ ਗਈ। ਅੱਜ ਕੋਈ ਵੀ ਸੁਰੱਖਿਅਤ ਨਹੀਂ। ਪੁਲਿਸ ਦਾ ਕਿਸੇ ਨੂੰ ਵੀ ਡਰ ਨਹੀਂ ਰਿਹਾ। ਉਹਨਾਂ ਕਿਹਾ ਕਿ ਹੁਣ ਸਮਾਂ ਹੈ ਕਿ ਆਪਣੀ ਪਾਰਟੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਇਹ ਰਿਪੋਰਟ।
ਇਹ ਤਸਵੀਰਾਂ ਤੁਸੀਂ ਨਵਾਂ ਸ਼ਹਿਰ ਦੇ ਚੰਡੀਗੜ੍ਹ ਚੌਂਕ ਤੋਂ ਸਿੱਧੀਆਂ ਦੇਖ ਰਹੇ ਆ, ਜਿੱਥੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਜਿਹੜੀ ਪੰਜਾਬ ਬਚਾਓ ਯਾਤਰਾ ਆ ਨਿਕਲ ਰਹੀ ਆ ਤੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਆਪਣੇ ਲੌ ਲਸ਼ਕਰ ਦੇ ਨਾਲ ਇੱਥੇ ਪਹੁੰਚ ਰਹੇ ਆ ਤੇ ਉਹਨਾਂ ਦੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਜਰਨੈਲ ਸਿੰਘ ਬਾਦ, ਬਰਜਿੰਦਰ ਸਿੰਘ ਹੁਸੈਨਪੁਰ, ਭੁਪਿੰਦਰਪਾਲ ਸਿੰਘ ਜੀ ਜਾੜਲਾ, ਹੋਰ ਬਹੁਤ ਸਾਰੇ ਆਗੂ ਪਹੁੰਚੇ ਹੋਏ ਆ।
ਤੇ ਅੱਗੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਗਜੀਤ ਸਿੰਘ ਕੋਹਲੀ, ਜਰਨੈਲ ਸਿੰਘ ਖਾਲਸਾ, ਸ਼ੰਕਰ ਦੁੱਗਲ, ਹੋਰ ਬਹੁਤ ਸਾਰੇ ਆਗੂ ਜਿਹੜੇ ਮੋਹਰੇ ਯਾਤਰਾ ਦਾ ਸਵਾਗਤ ਕਰਨ ਲਈ ਪਹੁੰਚੇ ਹੋਏ ਆ। ਤੇ ਉਸ ਤੋਂ ਅੱਗੇ ਇੱਕ ਡਾਕਟਰ ਅੰਬੇਦਕਰ ਚੌਂਕ ਦੀ ਬੜੀ ਦੂਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਆ, ਜਿੱਥੇ ਪਰਮ ਸਿੰਘ ਖਾਲਸਾ ਤੇ ਬੀਬੀ ਜਿੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਸੈਂਕੜੇ ਅਕਾਲੀ ਦਲ ਦੇ ਸਮਰਥਕ ਪਹੁੰਚੇ ਹੋਏ ਆ ਯਾਤਰਾ ਦਾ ਸਵਾਗਤ ਕਰਨ ਦੇ ਲਈ।
ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ, ਸੇਵਾਦਾਰ ਸੇਵਾਦਾਰ ਸਰਦਾਰ ਸਿੰਘ ਸਰਦਾਰ ਰਣਜੀਤ ਸਿੰਘ ਜੀ, ਚੌਧਰੀ ਸਾਹਿਬ ਗਗਨ ਗਰੇਵਾਲ ਜੀ, ਔਰ ਵੱਡੀ ਪੱਧਰ ਦੇ ਉੱਤੇ ਇਸ ਸ਼ਹਿਰ ਨੂੰ ਜਿੱਥੇ ਹੈ ਉਹ ਯਾਤਰਾ ਦਾ ਪ੍ਰਬੰਧ ਕਰ ਰਹੀ ਹੈ। ਤੇ ਬਾਕੀ ਗੁਰਵਿੰਦਰ ਸਿੰਘ ਸਰਪੰਚ ਕੋਲ ਇਹ ਯਾਤਰਾ ਨਾਲ ਲਗਾਤਾਰ ਚੱਲ ਰਹੇ ਨੇ।
ਜਿਹੜੇ ਅਕਾਲੀ ਦਲ ਦੇ ਸਮਰਥਕ ਆ, ਇਸ ਵਕਤ ਅਕਾਲੀ ਦਲ ਦੇ ਹੱਕ ਦੇ ਵਿੱਚ ਨਾਅਰੇ ਲਾ ਰਹੇ ਆ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗੱਡੀ ਦੇ ਵਿੱਚ ਪਿੱਛੇ ਜ਼ਿਲ੍ਹਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸੁਖਦੀਪ ਸਿੰਘ ਸ਼ੁਕਾਰ ਵੀ ਨਜ਼ਰ ਆ ਰਹੇ ਨੇ।
ਜੇ ਪੰਜਾਬ ਨੂੰ ਖੁਸ਼ਹਾਲ ਕਰਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਵਿਜ਼ਨ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਿੱਥੇ ਅਮਨ ਭਾਈਚਾਰਕ ਸਾਂਝ ਦੇਣੀ ਆ, ਉੱਥੇ ਉਹ ਲੋੜ ਹੈ ਉਹ ਲੋੜ ਹੈ ਢਾਈ ਸੌ ਤੋਂ ਵੱਧ ਫਲਾਈਓਵਰ ਦੀਆਂ।
ਸੋ ਧੰਨਵਾਦ ਹੈ ਕਿ ਵੱਡੀ ਪੱਧਰ।
ਹਰੀ ਅੰਬੜੀ ਤੇ ਬਾਬੁਲ ਦੇ ਮੈਂ ਸਿਰ ਦੀ ਪਗੜੀ ਹਾਂ,
ਆ ਦਿਲੀ ਵਾਲੀਆਂ ਪਾਰਟੀਆਂ ਨੇ ਪੰਜਾਬ ਵਿੱਚ ਪਿਛਲੇ ਦਸ ਸਾਲ 'ਚ ਕਰ ਦਿੱਤੇ, ਆਪਣਾ ਪੰਜਾਬ ਬਹੁਤ ਪਿੱਛੇ ਚਲਾ ਗਿਆ। ਪੰਜ ਸਾਲ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਰਿਹਾ, ਕੁਛ ਨਹੀਂ ਕੀਤਾ। ਆ ਝਾੜੂ ਵਾਲੇ ਨੇ ਤਾਂ ਬੁਰਾ ਹੀ ਹਾਲ ਕਰ ਦਿੱਤਾ। ਅੱਜ ਘਰ ਘਰ ਨਸ਼ੇ ਪਹੁੰਚਾ ਦਿੱਤੇ, ਗੁੰਡਾਗਰਦੀ ਦਾ ਰਾਜ ਆ, ਗੈਂਗਸਟਰ ਰਾਜ ਕਰ ਰਹੇ ਆ। ਸ਼ਾਮ ਨੂੰ ਤੁਸੀਂ ਦਿਨੇ ਨਿਕਲ ਨਹੀਂ ਸਕਦੇ, ਕੋਈ ਚੋਰੀ ਕਰ ਲੈਂਦਾ, ਕੋਈ ਬਾਲੀਆਂ ਖੋਹ ਲੈਂਦਾ, ਕੋਈ ਪਰਸ ਖੋਹ ਲੈਂਦਾ, ਦੁਕਾਨਾਂ ਤੇ ਡਾਕੇ ਪੈ ਰਹੇ ਹੈ, ਪੁਲਿਸ ਨੂੰ ਕੋਈ ਪਤਾ ਨਹੀਂ, ਕੋਈ ਕੰਟਰੋਲ ਨਹੀਂ, ਸੜਕਾਂ ਬੰਦ ਹੈ, ਵਪਾਰ ਠੱਪ ਹੋ ਰਿਹਾ। ਜੇ ਆਪਾਂ ਨਾ ਇਕੱਠੇ ਹੋਏ, ਸਹੀ ਫੈਸਲੇ ਨਾ ਕੀਤੇ, ਆਪਣੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਨਾ ਤਗੜਾ ਕੀਤਾ, ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ। ਤੁਸੀਂ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੀ ਆ ਸਾਰੀਆਂ ਸੜਕਾਂ, ਹਾਈਵੇ, ਥਰਮਲ ਪਲਾਂਟ, ਏਅਰਪੋਰਟ, ਸ਼ਹਿਰਾਂ ਵਿੱਚ ਸੀਵਰੇਜ ਸਿਸਟਮ, ਆ ਗਲੀਆਂ ਨਾਲੀਆਂ, ਸਾਰੀਆਂ ਸਿਸਟਮ ਹੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਸੀ। ਕਿਉਂਕਿ ਇੱਕ ਵੱਡੀ ਗੱਲ ਸੀ ਅਕਾਲੀ ਦਲ ਦੀ ਸੋਚ, ਪੰਜਾਬ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਰੱਖਣਾ। ਤੁਸੀਂ ਜਾਣਦੇ ਹੋ ਮੁੱਖ ਮੰਤਰੀ ਬਾਦਲ ਸਾਹਿਬ ਸੀ, ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸਿੱਖਾਂ ਨੇ ਤਾਂ ਕਹਿਣਾ ਹੀ ਸੀ, ਕਿਉਂਕਿ ਸਾਡੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ। ਆਪਣਾ ਪੰਜਾਬ ਤਾਂ ਤਰੱਕੀ ਕਰੂਗਾ ਜੇ ਆਪਾਂ ਭਰਾਵਾਂ ਵਾਂਗੂ ਰਵਾਂਗੇ। ਆਪਣਾ ਪੰਜਾਬ ਹੈ, ਆਪਣਾ ਰਹਿਣਾ ਇੱਥੇ ਹੈ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡੀ ਖੇਤਰੀ ਪਾਰਟੀ ਜਿਹੜੀ ਤੁਹਾਡੇ ਵਿੱਚੋਂ ਨਿਕਲੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਅਕਾਲੀ ਦਲ ਪਾਰਟੀ ਜੋ ਤੁਹਾਡੀ ਆਪਣੀ ਹੈ, ਜਦੋਂ ਤੁਸੀਂ ਤਗੜਾ ਕਰ ਦੋਗੇ ਉਦੋਂ ਹੀ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਆ ਜਾਣਗੀਆਂ। ਤੁਸੀਂ ਦੇਖਿਆ ਬਾਦਲ ਸਾਹਿਬ ਦਾ ਦਸ ਸਾਲ ਦਾ ਰਾਜ, ਕਿਵੇਂ ਤਰੱਕੀ ਪੰਜਾਬ 'ਚ ਹੋਈ, ਤੇ ਤੁਸੀਂ ਪਿਛਲੇ ਦਸ ਸਾਲ ਦਿਲੀ ਵਾਲੀਆਂ ਪਾਰਟੀਆਂ ਦਾ ਵੀ ਦੇਖ ਲਿਆ ਕਿਵੇਂ ਬਰਬਾਦੀ ਪੰਜਾਬ 'ਚ ਲਿਆਂਦੀ। ਸੋ ਆਓ ਇਕੱਠੇ ਹੋ ਕੇ ਆਪਾਂ ਅਕਾਲੀ ਦਲ ਨੂੰ ਤਗੜਾ ਕਰੀਏ। ਪ੍ਰੋਫੈਸਰ ਚੰਦੂ ਮਾਜਰਾ ਜੀ ਸਾਡੇ ਇੱਥੋਂ ਐਮਪੀ ਦੇ ਉਮੀਦਵਾਰ ਹੈ। ਤੁਸੀਂ ਜਿਵੇਂ ਝਾੜੂ ਵਾਲਿਆਂ ਨੂੰ ਬਾਨਵੇਂ ਜਿਤਾ ਦਿੱਤੀਆਂ, ਮੈਨੂੰ ਲੱਗਦਾ ਐਤਕੀ ਤਾਂ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਪੈਣੀਆਂ ਸਾਰਿਆਂ ਦੀਆਂ। ਤੇ ਮੈਂ ਬੇਨਤੀ ਕਰਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਦਿਓ। ਤੁਹਾਡੀ ਢਾਲ ਵਰਗੇ ਫੌਜ ਉੱਥੇ ਪਾਰਲੀਮੈਂਟ 'ਚ ਗੱਜੂਗੀ ਤੇ ਪੰਜਾਬ ਤੱਕ ਆਂਚ ਨਹੀਂ ਆਉਣ ਦੇਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਮਾਤਾ ਜੀ, ਆ ਜਾਓ, ਆਸ਼ੀਰਵਾਦ ਦੇ ਦਿਓ। ਨੇੜੇ ਆ, ਨੇੜੇ ਆ ਜਾਓ, ਨੇੜੇ ਆ ਜਾਓ, ਨੇੜੇ ਇੱਥੇ ਨੇੜੇ।